ਕੀ ਨਾਮ ਹੈ ਜੀ?
ਮੇਰਾ ਨਾਮ ਬਚਿੱਤਰ ਸਿੰਘ।
ਕਿੱਥੇ ਰਹਿੰਦੇ ਹੋ ਜੀ?
ਮੈਂ ਅਰਬਨ ਇਸਟੇਟ।
ਇਹ ਐਕਸੀਡੈਂਟ ਜੇ ਹੋਇਆ, ਤੁਹਾਡੇ ਕੌਣ ਸੀ ਇਹ?
ਮੇਰੀ ਭਾਣਜੀ ਸੀਗੀ, ਉਹ ਇੱਥੇ ਯੂਨੀਵਰਸਿਟੀ ਪੜ੍ਹਦੀ ਆ। ਉਹ ਆਟੋ ਲੈ ਕੇ ਆ ਰਹੀ ਸੀ ਤੇ ਆਟੋ ਆਦੇ ਇੱਥੇ ਆ ਫੇਸ 3 ਵਾਲਾ ਜਿਹੜਾ ਮੋੜ ਹੈਗਾ ਆ, ਜਿੱਥੇ ਹੋਈ ਐਕਸੀਡੈਂਟ, ਇੱਥੇ ਆ ਕੇ ਪਿੱਛੋਂ ਜੇ ਟਰੱਕ ਆਇਆ, ਟਰਾਲਾ ਸੀਗਾ, ਉਹ ਆ ਕੇ ਪਹਿਲੇ ਉਹ ਦੱਸਣ ਦੇ ਮੁਤਾਬਕ, ਕੁੜੀ ਦੇ ਦੱਸਣ ਦੇ ਮੁਤਾਬਕ, ਉਹ ਪਹਿਲੇ ਆ ਕੇ ਉਹਦੀ ਕਹਿੰਦੀ ਮੇਰੀ ਸਪੈਕਸ ਤੇ ਲੱਗਿਆ ਏਦਾਂ, ਸਾਈਡ ਤੇ ਸੀ ਨਾ, ਕਹਿੰਦੀ ਸਪੈਕਸ ਥੱਲੇ ਗਿਰੀ ਮੇਰੀ। ਉਹ ਤੋਂ ਬਾਅਦ ਜਿਹੜਾ ਡਰਾਈਵਰ ਸੀਗਾ ਉਹ ਪਹਿਲੇ ਗਿਰ ਗਿਆ ਨੀਚੇ, ਇਹ ਦੋਨਾਂ ਟਾਇਰਾਂ ਦੇ ਵਿਚਾਲੇ ਆ ਗਈ। ਇਹ ਕਹਿੰਦੀ ਮੈਂ ਇੱਕ ਮਿੰਟ ਵੀ ਥੋੜਾ ਜਿਹਾ ਵੀ ਅੱਗੇ ਪਿੱਛੇ ਹੁੰਦਾ ਟਰੱਕ ਤਾਂ ਮੈਂ ਨੀਚੇ ਆ ਗਈ ਸੀ। ਕਹਿੰਦੀ ਮੈਂ ਉੱਠ ਕੇ ਨਿਕਲ ਕੇ ਬਾਹਰ ਨਿਕਲੀ ਤੇ ਵਿੱਚੋਂ ਵੀ ਸਪੈਕਸ ਵਗੈਰਾ, ਫੋਨ ਵਗੈਰਾ ਸੀ, ਉਹ ਤਾਂ ਕੋਈ ਲੈ ਗਿਆ, ਚੱਕ ਕੇ ਲੈ ਗਿਆ ਜਾਂ ਕਿਆ ਹੋਇਆ ਰੱਬ ਜਾਣੇ। ਤੇ ਕੋਈ ਇੱਥੋਂ ਬੰਦਾ ਨੀਤਨ ਕਰਕੇ ਸੀ ਕੋਈ ਲਾਜ ਯੂਨੀਵਰਸਿਟੀ ਦਾ, ਉਹਨੇ ਦੇਖਿਆ ਵੀ ਕੁੜੀ ਘਬਰਾਈ ਬਹੁਤ ਆ, ਉਹਨੇ ਚੱਕੇ ਚੁੱਕੇ ਉਹਨੇ ਪਾਸੇ ਕੀਤਾ ਤੇ ਪਾਸੇ ਕਰਕੇ ਫਿਰ ਉਹਨੇ ਪੁੱਛਿਆ ਵੀ ਤੇਰਾ ਕੋਈ, ਕਹਿੰਦੀ ਵੀ ਮੈਂ ਜੀ ਘਰ ਜਾਣਾ, ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਆ, ਤੇ ਘਰ ਜਾਣਾ ਮੈਂ। ਤੇ ਉਹ ਕਹਿੰਦੇ ਵੀ ਤੇ ਹੋਰ ਹੈਗਾ ਇੱਥੇ ਕੋਈ? ਉਹ ਕਹਿੰਦੇ ਮੇਰਾ ਮਾਮਾ ਹੈਗਾ। ਫਿਰ ਉਹ ਮੇਰੇ ਘਰ ਛੱਡ ਕੇ ਆਏ ਆ। ਤੇ ਹੁਣ ਮੈਂ ਆਇਆ ਸੀ ਆ ਸਪੈਕਸ ਤੇ ਆ ਬੋਤਲ ਦੀ ਪਾਣੀ ਵਾਲੀ।
ਉਮਰ ਕਿੰਨੀ ਹੈ ਬੇਟੀ ਦੀ?
ਉਮਰ 26 ਕੁ ਸਾਲ ਹੈ ਜੀ।
ਤੇ ਪੰਜਾਬੀ ਯੂਨੀਵਰਸਿਟੀ ਪੜ੍ਹਦੇ ਸੀ?
ਆ ਸਾਹਮਣੇ ਹੋਸਟਲ ਹੈ।
ਇਹ ਹਾਦਸਾ ਕਿੰਨੇ ਵਜੇ ਹੋਇਆ ਹੈ?
ਇਹ ਮੈਂ ਹੁਣ ਇੰਨਾ ਨਹੀਂ ਕਹਿ ਸਕਦਾ ਕੋਈ ਤਕਰੀਬ।
ਤੁਸੀਂ ਗੱਲਬਾਤ ਕੀਤੀ ਹੋਏਗੀ, ਹਾਦਸਾ ਕਿੰਨੇ ਵਜੇ ਹੋਇਆ ਸੀ?
ਮੈਂ ਉਹਨੂੰ ਕੁਝ ਖਾਸ ਨਹੀਂ ਪੁੱਛਿਆ ਕਿ ਉਹ ਇਸ ਕੰਡੀਸ਼ਨ 'ਚ ਹੈ ਨਹੀਂ ਸੀ।
ਤੇ ਮੁੱਲਾ ਕਿੰਨੇ ਲੋਕ ਜਿਹਦੇ ਚ ਮੌਤ ਹੋ ਗਈ ਹੈ?
ਇਹਦੇ ਵਿੱਚ ਉਸ ਟੈਂਪੂ ਦੇ ਵਿੱਚ ਚਾਰ ਜਣੇ ਸੀ ਇਹ, ਦੋ ਸਰਦਾਰ ਸੀਗੇ ਤੇ ਇੱਕ ਸਰਦਾਰ ਟੈਂਪੂ ਵਾਲਾ ਸੀ ਤੇ ਇਹ ਸਾਈਡ ਤੇ ਬੈਠੀ ਸੀ ਪਰਲੇ ਪਾਸੇ, ਟਰੱਕ ਵਾਲੇ ਪਾਸੇ, ਤੇ ਉਹ ਦੋਨੇ ਬਚ ਗਏ। ਥੋੜਾ ਬਹੁਤਾ ਮਾੜਾ ਮੋਟਾ ਉਹਨਾਂ ਦੇ ਹੋਇਆ, ਲੇਕਿਨ ਇਹ ਦੋਨੇ ਜਣੇ ਡਰਾਈਵਰ ਤੇ ਇਹ ਦੋਨੇ ਟਾਇਰਾਂ ਦੇ ਵਿੱਚ ਆ ਗਈ ਸੈਂਟਰ ਦੇ ਵਿੱਚ, ਉਹਦੇ ਕਹਿਣ ਮੁਤਾਬਕ। ਤੇ ਜਿਹੜਾ ਟੈਂਪੂ ਵਾਲਾ ਸੀ ਉਹਦਾ ਪਤਾ ਨਹੀਂ ਲੱਗਿਆ, ਵਿੱਚੇ ਗੋਲ ਹੋ ਗਿਆ।
ਇੱਕ ਟੈਂਪੂ ਵਾਲਾ ਵੀ ਮੌਤ ਹੋਈ ਹੈ ਇਹਦੇ?
ਟੈਂਪੂ ਵਾਲੇ ਦੀ ਮੌਤ ਹੋਈ ਹੈ।
ਉਹਦੇ ਪਹਿਲਾਂ ਵੀ ਫਿਰ ਉਹ ਪੈਰ ਕੱਟਿਆ ਪਿਆ ਇੱਕ।
ਮੈਨੂੰ ਉਸ ਬਾਰੇ ਕੋਈ ਨੌਲੇਜ ਨਹੀਂ ਹੈਗੀ, ਜੋ ਕੁੜੀ ਨੇ ਦੱਸਣ ਮੁਤਾਬਕ। ਮੈਂ ਹੁਣ ਜਾ ਕੇ
ਗਲਤੀ ਕੀ ਲੱਗਦਾ, ਟਰਾਲੇ ਵਾਲੇ ਦੀ ਸੀ?
ਕੁਛ ਨਹੀਂ ਕਹਿ ਸਕਦੇ ਜੀ। ਹੁਣ ਉਹ ਤੇ ਜੋ ਹੁਣ ਇਹ ਸਾਈਡ ਦੇ ਉੱਤੇ ਟੈਂਪੂ ਆਪਣੀ ਸਾਈਡ ਤੇ, ਇਹ ਕਹਿੰਦੀ ਵੀ ਟੈਂਪੂ ਸਾਈਡ ਤੇ ਜਾ ਰਿਹਾ ਸੀ ਤੇ ਉਹ ਟਰਾਲਾ ਨਾਲ ਆ ਕੇ ਤੇ ਘਸ ਗਿਆ ਉਹਦੇ। ਤੇ ਉੱਥੇ ਪਹਿਲੇ ਕਹਿੰਦੀ ਮੇਰੀ ਸਪੈਕਸ ਗਿਰੀ ਹੈ ਨਾਲ ਵੀ ਵੱਜ ਕੇ, ਤੇ ਉਹਦੇ ਬਾਅਦ ਉਹ ਉਲਟੇ ਨੇ।
ਤੇ ਹੁਣ ਬੇਟੀ ਦੀ ਕੰਡੀਸ਼ਨ ਠੀਕ ਹੈ?
ਠੀਕ ਹੈ ਜੀ, ਉਹ ਥੋੜੀ ਰਗੜਾ ਰੁਗੜਾ ਲੱਗੀਆਂ, ਬਸ ਕੰਮ ਹੋ ਗਿਆ ਤਾਂ ਜੇ ਮਾੜਾ ਜਿਹਾ ਵੀ ਟਰੱਕ ਅੱਗੇ ਪਿੱਛੇ ਹੋ ਜਾਂਦਾ।
ਪੁਲਿਸ ਕਿੰਨੇ ਵਜੇ ਪਹੁੰਚੀ ਹੈ ਇੱਥੇ ਮੌਕੇ?
ਇਹਨਾਂ ਦਾ ਕੋਈ ਪਤਾ ਨਹੀਂ ਸਾਨੂੰ ਤਾਂ ਜੀ। ਸਾਨੂੰ ਤਾਂ ਬਾਅਦ ਚੋਂ ਛੱਡ ਕੇ ਆਏ ਜਦੋਂ ਫਿਰ ਆਏ ਅਸੀਂ ਇੱਥੇ।
ਕੀ ਨਾਮ ਹੈ?
ਅਮਨਦੀਪ ਜੀ।
ਅਮਨਦੀਪ ਜੀ, ਐਂਬੂਲੈਂਸ ਵਿੱਚ ਜਿਹੜੀ ਡੈੱਡ ਬੋਡੀ ਲਿਆਏ ਹੋ, ਕਿੱਥੋਂ ਦੀ ਲਿਆਏ ਹੋ ਤੇ ਮਾਮਲਾ ਕੀ ਹੈ?
ਇਹ ਜੀ ਮਾਮਲਾ ਇਦਾਂ ਹੈ ਸਰ, ਸਾਨੂੰ ਮਤਲਬ ਆਪਣੀ ਗੱਡੀ ਹੈਗੀ PTA 16, urban estate ਖੜਦੀ ਹੈ ਜੀ ਇਹ ਫੇਸ 2 ਚ ਜੀ। ਤੇ ਆਪਾਂ ਨੂੰ ਇੱਕ ਐਕਸੀਡੈਂਟ ਕਾਲ ਪਈ ਸੀ ਜਿਹਦੇ ਵਿੱਚ ਮਤਲਬ 5 ਤੋਂ 6 ਮਰੀਜ਼ ਦੱਸੇ ਜਾ ਰਹੇ ਸੀਗੇ, ਜੋ ਕਿ ਇੱਕ ਟਰੱਕ ਦੇ ਨਾਲ ਮਤਲਬ ਐਕਸੀਡੈਂਟ ਹੋਇਆ ਹੈ। ਤੇ ਮੌਕੇ ਤੇ ਜਦੋਂ ਅਸੀਂ ਪਹੁੰਚੇ ਆ ਜੀ, ਬਾਕੀ ਪੇਸ਼ੈਂਟ ਤਾਂ ਲਿਜਾਏ ਜਾ ਚੁੱਕੇ ਸੀਗੇ ਤੇ ਮੌਕੇ ਤੇ ਇੱਕ ਡੈੱਡ ਬੋਡੀ ਸੀਗੀ, ਜੋ ਪੁਲਿਸ ਵਾਲਿਆਂ ਨਾਲ ਅਸੀਂ ਮਤਲਬ ਗੱਲ ਕਰਕੇ ਫੇਰ ਲੈ ਕੇ ਆਏ ਆ ਜੀ ਇੱਥੇ, ਜਿਹਦੇ ਵਿੱਚ ਮਤਲਬ ਆਮ ਜਨਤਾ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕਿਹਦਾ ਟਰੱਕ ਤੇ ਕਿਹਦੇ ਨਾਲ ਹੋਇਆ ਸੀ?
ਇਹ ਟਰੱਕ ਡਿਵਾਈਡਰ ਦੇ ਉੱਤੇ ਚੜਿਆ ਜੀ, ਮੇ ਵੀ ਸ਼ਾਇਦ ਹੀ ਗੱਡੀ ਆਊਟ ਬੈਲੈਂਸ ਹੋਈ ਹੈ, ਬ੍ਰੇਕ ਨਹੀਂ ਲੱਗੇ ਜਾਂ ਫਿਰ ਕੋਈ ਅੱਗੇ ਅਚਾਨਕ ਚੱਕ ਕੋਈ ਬੰਦਾ ਆ ਗਿਆ, ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਹੋ ਸਕਦਾ ਹੈ। ਪਰ ਮਤਲਬ ਜਿਹਦੇ ਵਿੱਚ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ।
ਹੁਣ ਤੁਸੀਂ ਲਿਆਏ ਹੋ, ਕਿਹਦੇ ਵਿੱਚ ਸਵਾਰ ਸੀ ਇਹ ਗੱਡੀ? ਕੁਝ
ਇਹ ਜੀ ਦੱਸਿਆ ਜਾ ਰਿਹਾ ਸੀਗਾ ਜੀ, ਇਹ ਈ ਰਿਕਸ਼ਾ ਚਾਲਕ ਸੀ ਜਿਨ੍ਹਾਂ ਦੀ ਇੱਕ ਲੱਤ ਪਹਿਲਾਂ ਹੀ ਕੱਟੀ ਹੋਈ ਸੀਗੀ ਤੇ ਮੌਕੇ ਤੇ ਮਤਲਬ ਡੈਡ ਹੀ ਪਾਏ ਗਏ ਨੇ ਜੀ।
ਈ ਰਿਕਸ਼ਾ ਵਾਲੇ ਹੈ।
ਈ ਰਿਕਸ਼ਾ ਵਾਲੇ ਨੇ, ਹਾਂਜੀ ਹਾਂ। ਤੇ ਬਾਕੀ
ਕਿੰਨੀਆਂ ਗੱਡੀਆਂ ਵਾਹਨਾਂ ਆਪਸ ਵਿੱਚ ਟਕਰਾਈਆਂ?
ਵਾਹਨ ਉੱਥੇ ਜੀ ਮੌਕੇ ਤੇ ਜੀ ਇੱਕ ਦੋ ਐਕਟਿਵਾ ਸੀ, ਇੱਕ ਈ ਰਿਕਸ਼ਾ ਸੀ ਜੋ ਮਤਲਬ ਸਾਨੂੰ ਦੇਖਣ 'ਚ ਮਿਲਿਆ ਜੀ। ਬਾਕੀ ਹੋਰ ਹੋ ਸਕਦਾ ਸਾਈਡ ਤੇ ਕਰ ਦਿੱਤੇ ਗਏ ਹੋਣ ਜੀ।
ਜ਼ਖਮੀ ਦੀ ਤੁਸੀਂ ਗੱਲ ਕੀਤੀ ਹੋਗੀ, ਟੋਟਲ ਕਿੰਨੇ ਜ਼ਖਮੀ ਹੋਏ ਆ ਤੇ ਕਿੰਨੀਆਂ ਦੀਆਂ ਮੌਤਾਂ ਹੋ ਗਈਆਂ?
ਟੋਟਲ ਜੀ ਟੋਟਲ ਮਤਲਬ ਜੋ ਦੱਸਿਆ ਜਾ ਰਿਹਾ ਜੀ 5 ਤੋਂ 6 ਸੀ, ਜਿਨ੍ਹਾਂ ਵਿੱਚੋਂ ਅਸੀਂ ਕਿਸੇ ਮੁਲਾਜ਼ਮ ਨਾਲੇ ਗੱਲ ਕੀਤੀ ਸੀ, ਉਹ ਦੱਸ ਰਹੇ ਨੇ ਕਿ ਜੀ ਦੋ ਬੰਦੇ ਤਾਂ ਡੈੱਡ ਹੋ ਚੁੱਕੇ ਨੇ ਜੀ।
ਤੇ ਤੁਸੀਂ ਇੱਕ ਲਿਆਏ ਹੁਣ?
ਮੌਕੇ। ਹਾਂਜੀ, ਇੱਕ ਅਸੀਂ ਲੈ ਕੇ ਆਏ ਆ ਜੀ, ਉਹ ਪੁਲਿਸ ਵਾਲਿਆਂ ਨਾਲ ਗੱਲ ਕਰਕੇ ਜੀ ਫਿਰ ਚੱਕ ਕੇ ਲੈ ਕੇ ਆਏ ਜੀ ਉਹਨਾਂ ਨੂੰ। ਤੇ ਦੱਸਿਆ ਜਾ ਰਿਹਾ ਸੀਗਾ ਵੀ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਭੱਜ ਗਿਆ ਜੀ।